ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਤੋਂ। ਹਰਮੰਦਰ ਸਾਹਿਬ ਮੱਥਾ ਟੇਕਣ ਗਏ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸਿਰੋਪਾ ਨਾ ਦੇਣ ਵਾਲੇ Ardasiya Singh ਬਲਬੀਰ ਸਿੰਘ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਨੂੰ ਲੈ ਕੇ ਬਲਬੀਰ ਸਿੰਘ ਸੂਬਾ ਸਰਕਾਰ ਦੀ ਕਾਰਵਾਈ ਤੋਂ ਨਾਖੁਸ਼ ਸਨ। ਵਧੇਰੀ ਜਾਣਕਾਰੀ ਲਈ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਬਲਬੀਰ ਸਿੰਘ ਨੇ ਕੁਝ ਘੰਟੇ ਪਹਿਲਾਂ ਤੁਹਾਡੇ ਨਾਲ ਗੱਲਬਾਤ 'ਚ ਇਹ ਕਿਹਾ ਸੀ ਕਿ ਉਹਨਾਂ ਖਿਲਾਫ ਐਸਜੀਪੀਸੀ ਕੋਈ ਕਾਰਵਾਈ ਨਹੀਂ ਕਰੇਗੀ, ਪਰ ਕੁਝ ਦੇਰ ਬਾਅਦ ਇਹ ਕੀ ਹੋ ਗਿਆ?
ਜੀ ਹਾਂ, ਉਹਨਾਂ ਨੇ ਬੜੇ ਹੀ ਭਰੋਸੇ ਦੇ ਨਾਲ ਇਹ ਗੱਲ ਕਹੀ ਸੀ ਕਿ ਐਸਜੀਪੀਸੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦੀ, ਪਰ ਇਸ ਦੇ ਵਿੱਚ ਇੱਕ ਨਵਾਂ ਜੋ ਮੋੜ ਸਾਹਮਣੇ ਆਇਆ ਉਹ ਇਹ ਹੈ ਕਿ ਸੂਤਰਾਂ ਮੁਤਾਬਕ ਇਹ ਜਾਣਕਾਰੀ ਸਾਡੇ ਕੋਲ ਪਹੁੰਚੀ ਹੈ ਕਿ ਉਸ ਵੇਲੇ ਬਲਬੀਰ ਸਿੰਘ ਅਰਦਾਸੀਏ ਦੀ ਜਗ੍ਹਾ ਡਿਊਟੀ ਜੋ ਸੀ ਬਣਦੀ ਸੀ ਉਹ ਗੁਰਚਰਨ ਸਿੰਘ ਨਾਮ ਦੇ ਜੋ Ardasiya Singh ਨੇ ਉਹਨਾਂ ਦੀ ਸੀ, ਔਰ ਕੁਝ ਸਮਾਂ ਪਹਿਲਾਂ ਉੱਥੋਂ ਚਲੇ ਗਏ ਸਨ ਔਰ ਬਲਬੀਰ ਸਿੰਘ ਅਰਦਾਸੀਏ ਨੂੰ ਆਪਣੀ ਡਿਊਟੀ ਸੌਂਪ ਗਏ ਸਨ। ਇਸ ਕਰਕੇ ਡਿਊਟੀ ਦੇ ਵਿੱਚ ਕੁਤਾਹੀ ਵਰਤਣ ਕਰਕੇ ਗੁਰਚਰਨ ਸਿੰਘ ਦੀ ਬਦਲੀ ਜੋ ਹੈ ਉਹ ਨਨਕਿਆਣਾ ਸਾਹਿਬ ਸੰਗਰੂਰ ਵਿਖੇ ਕਰ ਦਿੱਤੀ ਗਈ ਹੈ ਔਰ ਬਲਬੀਰ ਸਿੰਘ ਦੀ ਬਦਲੀ ਜੋ ਹੈ ਉਹ ਮਾਛੀਵਾੜਾ ਵਿਖੇ ਕੀਤੀ ਗਈ ਹੈ। ਪਰ ਉਸ ਤੋਂ ਬਾਅਦ ਬਲਬੀਰ ਸਿੰਘ ਜੀ ਦਾ ਫੋਨ ਜੋ ਹੈ ਲਗਾਤਾਰ ਬੰਦ ਆ ਰਿਹਾ ਹੈ। ਉਹਨਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਕੀ ਕਾਰਨ ਸੀ ਜਾਂ ਜੋ ਐਸਜੀਪੀਸੀ ਵੱਲੋਂ ਤਰਕ ਦਿੱਤਾ ਜਾ ਰਿਹਾ ਉਸ ਵਿੱਚ ਕਿੰਨੀ ਕੁ ਸੱਚਾਈ ਹੈ।
ਜੀ ਰਾਜੀਵ, ਧੰਨਵਾਦ ਪੂਰੀ ਜਾਣਕਾਰੀ ਲਈ।